ਜਦੋਂ ਪੈਣਗੇ ਛਿੱਤਰ ਵੇਖੀ ਜਾਊ, ਭੱਜ ਲਵਾਂਗੇ ਉਦੋਂ ਫਿਰ ਗਿੱਦੜ ਬਣ ਕੇ। ਹਾਲ ਦੀ ਘੜੀ ਤਾਂ ਸ਼ੇਰ ਬਣ ਲੈ। ਪਾਲੀ ਤਾਂ ਐਦਾਂ ਕਹਿ ਰਿਹਾ ਸੀ ਜਿਵੇਂ ਉਹਨੂੰ ਪਹਿਲਾਂ ਹੀ ਪਤਾ ਹੋਵੇ ਕਿ ਅੱਜ ਸਾਡੇ ਛਿੱਤਰ ਪੈਣੇ ਹੀ ਪੈਣੇ ਸਨ। ਡਰਦਾ ਕਰਦਾ ਮੈਂ ਚੰਨੀ ਦੀ ਗਲੀ ਵੜ ਤਾਂ ਆਇਆ, ਪਰ ਹੁਣ ਉਹਦੇ ਦਰਾਂ ਮੂਹਰੇ ਲੰਘਣ ਦੀ ਮੇਰੀ ਹਿੰਮਤ ਨਹੀਂ ਸੀ ਪੈ ਰਹੀ। ਮੈਂ ਦੂਰੋਂ ਹੀ ਗਲੀ ਵਿੱਚ ਖੜ੍ਹਾ ਉਹਦੇ ਘਰ ਦੀ ਚੁਬਾਰੇ ਵਾਲੀ ਬਾਰੀ ਵੇਖਦਾ ਰਿਹਾ। ਇੰਨੇ ਨੂੰ ਬਾਰੀ 'ਤੇ ਵੀ ਕਿਸੇ ਦੀ ਦਸਤਕ ਹੋਈ। ਗੋਰੇ ਰੰਗ ਦੀ ਕੂਹਲੀ ਜਿਹੀ ਇੱਕ ਬਾਂਹ ਬਾਰੀ ਵਿੱਚੋਂ ਝਾਕਦੀ ਨਜ਼ਰ ਆਈ। ਭੱਜ ਓਏ ਭੱਜ, ਲੱਗਦਾ ਆ ਗਿਆ ਕੋਈ। ਬਾਰੀ ਵਿੱਚੋਂ ਨਿਕਲੀ ਬਾਂਹ ਵੇਖ ਕੇ ਮੈਂ ਯਕਦਮ ਡਰ ਜਿਹਾ ਗਿਆ। ਓ ਕੀ ਹੋ ਗਿਆ? ਪਾਲੀ ਨੂੰ ਹਾਲੇ ਵੀ ਜਿਵੇਂ ਕੁਝ ਪਤਾ ਹੀ ਨਹੀਂ ਸੀ ਲੱਗਾ। ਉੱਪਰ ਦੇਖ ਮਾਮਾ, ਬਾਰੀ ਖੁੱਲ੍ਹ ਚੱਲੀ ਜੇ। ਮੈਂ ਬਿਨਾਂ ਉੱਪਰ ਦੇਖੇ ਹੀ ਬਾਰੀ ਵੱਲ ਇਸ਼ਾਰਾ ਕਰ ਦਿੱਤਾ। ਮਗਰੋਂ ਮੈਂ ਪਾਲੀ ਦੀ ਬਾਂਹ ਫੜ ਕੇ ਉਸਨੂੰ ਤਕਰੀਬਨ ਖਿੱਚਦਾ ਹੋਇਆ ਹੀ ਆਪਣੇ ਨਾਲ ਵਗਾਹ ਕੇ ਲਿਜਾਣ ਲੱਗਾ। ਮਾਮਾ, ਨਾ ਦੇਖ ਪਿੱਛੇ ਹੋਰ ਕਿਤੇ, ਬਾਰੀ ਵਿੱਚੋਂ ਨਿਕਲੀ ਬਾਂਹ ਤੇਰੇ ਗਲ ਨੂੰ ਹੀ ਪੈ ਗਈ ਜੇ। ਮੈਂ ਹਾਲੇ ਵੀ ਮੁੜ ਕੇ ਪਿੱਛੇ ਨਹੀਂ ਸੀ ਵੇਖਿਆ, ਬਸ ਡਰਦਾ ਮਾਰਾ ਭੱਜਿਆ ਜਾ ਰਿਹਾ ਸੀ। ਮੇਰੇ ਨਹੀਂ, ਤੇਰੇ ਗਲ ਪਊ। ਪਾਲੀ ਲਗਾਤਾਰ ਪਿੱਛੇ ਨੂੰ ਝਾਕਦਾ ਹੱਸਦਾ ਹੋਇਆ ਆਖਣ ਲੱਗਾ। ਮੇਰੇ ਗਲ? ਉਹ ਕਿਉਂ? ਹੈਰਤ ਨਾਲ ਭਰਿਆ ਮੈਂ ਪਾਲੀ ਨੂੰ ਪੁੱਛਣ ਲੱਗਾ। ਪਰ ਪਾਲੀ ਨੇ ਮੇਰੇ ਸਵਾਲ ਦਾ ਜਵਾਬ ਦੇਣ ਦੀ ਬਜਾਏ ਪਹਿਲਾਂ ਤਾਂ ਇੱਕੋ ਝਟਕੇ ਮੇਰੇ ਹੱਥਾਂ ਵਿੱਚੋਂ ਆਪਣੀ ਬਾਂਹ ਛੁਡਾ ਲਈ ਤੇ ਮਗਰੋਂ ਮੇਰਾ ਮੂੰਹ ਪਿੱਛੇ ਵੱਲ ਨੂੰ ਘੁਮਾਉਂਦਾ ਹੋਇਆ ਮੇਰੇ ਚਿਹਰੇ 'ਤੇ ਹਰ ਬੀਤਦੇ ਪਲ ਨਾਲ ਬਦਲ ਰਹੇ ਰੰਗ ਦਾ ਤਾੜਨ ਲੱਗਾ। ਕਿਉਂ ਮਾਮਾ, ਮਾਮੀ ਦਿਸੀ ਕਿ ਨਹੀਂ? ਇੰਨਾ ਆਖ ਉਹ ਮੁੜ ਤੋਂ ਹੱਸਣ ਲੱਗਾ। ਚੰਨ ਕਦੋਂ ਤੇ ਦਿਨੇ ਚੜ੍ਹਨ ਲੱਗ ਪਿਆ? ਮੈਂ ਮਨ ਹੀ ਮਨ ਮੁਸਕਰਾਉਂਦਾ ਹੋਇਆ ਕਹਿਣ ਲੱਗਾ, ਕਿਉਂ ਜੋ ਚੁਬਾਰੇ ਦੀ ਬਾਰੀ ਵਿੱਚੋਂ ਮੈਨੂੰ ਆਪਣਾ ਚੰਨ ਜੋ ਦਿਸ ਗਿਆ ਸੀ। ਹਾਏ, ਕਿੰਨਾ ਮਿੱਠਾ ਹੱਸਦੀ ਸੀ ਉਹ। ਉਹਦੀ ਆਵਾਜ਼ ਤਾਂ ਜਿਵੇਂ ਕੰਨਾਂ ਵਿੱਚ ਪਤਾਸੇ ਹੀ ਘੋਲ ਜਾਇਆ ਕਰਦੀ ਸੀ। ਉੱਤੋਂ ਉਹਦਾ ਹੁਸਨ, ਤੋਬਾ ਤੋਬਾ। ਮੁਖੜੇ 'ਤੇ ਇੰਨਾ ਨੂਰ ਸੀ ਕਿ ਉਹਦੇ ਕੀ, ਉਹਦੀ ਤਾਂ ਮੈਥੋਂ ਇੱਕ ਝਲਕ ਵੀ ਨਹੀਂ ਸੀ ਝੱਲੀ ਜਾਂਦੀ। ਜਮਾਂ ਜਿਵੇਂ ਕਿਸੇ ਸ਼ੀਸ਼ੇ ਵਾਂਗਰ ਚਮਕਦਾ ਸੀ ਉਹਦਾ ਨੂਰਾਨੀ ਚਿਹਰਾ। ਪਾਲੀ ਨੂੰ ਹੱਸਦਾ ਵੇਖ ਇੱਕ ਵਾਰੀ ਤਾਂ ਮੈਨੂੰ ਪਾਲੀ 'ਤੇ ਬੜੀ ਖਿਝ ਜਿਹੀ ਆਈ, ਕਿਉਂ ਜੋ ਉਹ ਮੈਨੂੰ ਭੱਜਦਾ ਵੇਖ ਮੇਰੀ ਕਾਇਰਤਾ 'ਤੇ ਹੱਸ ਰਿਹਾ ਸੀ। ਪਰ ਜਦੋਂ ਮੈਂ ਚੰਨੀ ਨੂੰ ਖੁਦ 'ਤੇ ਹੱਸਦਿਆਂ ਵੇਖਿਆ ਤਾਂ ਪਤਾ ਨਹੀਂ ਕਿਉਂ ਆਪਣੀ ਕਾਇਰਤਾ ਵੀ ਮੈਨੂੰ ਬਹਾਦਰੀ ਜਾਪਣ ਲੱਗੀ। ਹੁਣ ਇਸ ਤੋਂ ਪਹਿਲਾਂ ਕਿ ਮੈਂ ਆਪਣੇ ਚੰਨ ਦੇ ਦੀਦਾਰ ਨੇੜਿਓਂ ਕਰ ਪਾਉਂਦਾ, ਚੰਨ ਜੀ ਤਾਂ ਸਾਡੇ ਬੱਦਲਾਂ ਓਹਲੇ ਹੀ ਛਿਪ ਗਏ। ਲੈ, ਕਰ ਲਈ ਅਗਲੀ ਨੇ ਬਾਰੀ ਬੰਦ, ਪਾਲੀ ਨਿੱਕਾ ਜਿਹਾ ਮੂੰਹ ਬਣਾਉਂਦਿਆਂ ਕਹਿਣ ਲੱਗਾ। ਪਰ ਅਸਲ ਤਾਂ ਉਹ ਮੈਨੂੰ ਚਿੜਾ ਹੀ ਰਿਹਾ ਸੀ। ਨਾ ਹੁਣ ਅਗਲੀ ਬਾਰੀ ਵਿੱਚ ਹੀ ਖੜ੍ਹੀ ਰਹਿੰਦੀ, ਸੌ ਆਸਾ-ਪਾਸਾ ਵੇਖਣਾ ਪੈਂਦਾ, ਜੇ ਕੋਈ ਵੇਖ ਲੈਂਦਾ ਫੇਰ? ਮੈਂ ਚੰਨੀ ਦੇ ਪੱਖ ਵਿੱਚ ਗੱਲ ਕੀਤੀ। ਉੱਦਾਂ ਪਸੰਦ ਤਾਂ ਮੈਨੂੰ ਵੀ ਨਹੀਂ ਸੀ ਆਇਆ, ਉਹਦਾ ਐਨੀ ਛੇਤੀ ਉੱਥੋਂ ਚਲੇ ਜਾਣਾ। ਆਹੋ ਭਾਈ, ਸੌ ਕੁਝ ਸੋਚਣਾ ਪੈਂਦਾ ਸੋਹਣੇ ਮੁਖੜਿਆਂ ਨੂੰ ਤਾਂ ਨਜ਼ਰ ਵੀ ਛੇਤੀ ਲੱਗ ਜਾਂਦੀ ਹੈ। ਪਾਲੀ ਦਾ ਇਸ਼ਾਰਾ ਮੇਰੇ ਵੱਲ ਹੀ ਸੀ। ਲੈ ਦੱਸ, ਚੰਨ ਨੂੰ ਵੀ ਕਦੇ ਕਿਸੇ ਦੀਆਂ ਨਜ਼ਰਾਂ ਲੱਗਦੀਆਂ? ਲੱਗ ਜਾਂਦੀਆਂ ਭਰਾਵਾ, ਤੈਨੂੰ ਕੀ ਪਤਾ, ਤਾਂਹੀਓ ਤਾਂ ਰੱਬ ਨੇ ਚੰਨ 'ਤੇ ਵੀ ਦਾਗ ਲਾ ਕੇ ਰੱਖਿਆ। ਪਾਲੀ ਆਪਣੀ ਗੱਲ ਮੈਥੋਂ ਕਿਸੇ ਨਾ ਕਿਸੇ ਤਰੀਕੇ ਮਨਵਾਉਣਾ ਚਾਹੁੰਦਾ ਸੀ। ਪਰ ਚੰਨੀ ਵਿੱਚ ਤਾਂ ਕੋਈ ਦਾਗ ਨਹੀਂ। ਮੈਂ ਚੰਨੀ ਨੂੰ ਪਿਆਰ ਕਰਦਾ ਸੀ ਤੇ ਉਹ ਵੀ ਨਿਰਾ ਅੰਨ੍ਹਾ ਪਿਆਰ। ਖੌਰੇ ਤਾਂਹੀਓ ਮੈਨੂੰ ਉਸ ਵਿੱਚੋਂ ਕੋਈ ਖੋਟ ਨਹੀਂ ਸੀ ਨਜ਼ਰ ਆਉਂਦੀ। ਮੇਰੇ ਲਈ ਤਾਂ ਸਗੋਂ ਉਹ ਗੁਣਾਂ ਦੀ ਖਾਣ ਸੀ, ਖਾਣ। ਚੱਲ ਚੱਲੀਏ ਫੇਰ। ਪਾਲੀ ਕੁਝ ਦੇਰ ਤਾਂ ਮੇਰੇ ਨਾਲ ਖੜ੍ਹਾ ਰਿਹਾ, ਮਗਰੋਂ ਉਹ ਵੀ ਉੱਥੋਂ ਖਿਸਕਣ ਲਈ ਤਰਲੋ ਮੱਛੀ ਜਿਹਾ ਹੋਣ ਲੱਗਾ। ਠਹਿਰ ਜਾ ਯਾਰ, ਕੀ ਪਤਾ ਦੁਬਾਰਾ ਦਰਸ਼ਨ ਹੋ ਹੀ ਜਾਣ। ਬਾਰੀ ਬੰਦ ਹੋਈ ਵੇਖਣ ਦੇ ਬਾਵਜੂਦ ਵੀ ਮੈਨੂੰ ਉਮੀਦ ਸੀ ਕਿ ਇਹ ਦੁਬਾਰਾ ਖੁੱਲ੍ਹੇਗੀ ਜ਼ਰੂਰ। ਓ ਮਾਮਾ, ਇਹ ਨਹੀਂ ਖੁੱਲ੍ਹਣੀ ਹੁਣ ਦੁਬਾਰਾ। ਨਾਲੇ ਚੰਨ ਵਾਰ-ਵਾਰ ਥੋੜ੍ਹੀ ਨਾ ਚੜ੍ਹਦਾ, ਤੇਰੇ ਵਾਲਾ ਚੰਨ ਵੀ ਹੁਣ ਰਾਤ ਨੂੰ ਹੀ ਚੜ੍ਹੂ। ਪਤਾ ਨਹੀਂ ਪਾਲੀ ਮੈਨੂੰ ਉਡੀਕ ਕਰਨ ਤੋਂ ਰੋਕ ਰਿਹਾ ਸੀ ਜਾਂ ਮੁੜ ਤੋਂ ਆਪਣਾ ਚੰਨ ਵੇਖਣ ਲਈ ਰਾਤ ਦੀ ਉਡੀਕ ਕਰਨ ਨੂੰ ਕਹਿ ਰਿਹਾ ਸੀ। ਪਰ ਚਲੋ ਜੋ ਵੀ ਸੀ, ਉਡੀਕ ਤਾਂ ਮੈਨੂੰ ਕਰਨੀ ਹੀ ਪੈਣੀ ਸੀ। ਅਖੀਰ ਹਾਲ ਦੀ ਘੜੀ ਮੈਂ ਟਲ ਗਿਆ, ਰੁਕਿਆ ਨਹੀਂ। ਪਰ ਜਾਂਦੇ ਵਕਤ ਵੀ ਮੈਂ ਮੁੜ-ਮੁੜ ਕੇ ਉਹਦੀ ਬਾਰੀ ਨੂੰ ਹੀ ਵੇਖਦਾ ਰਿਹਾ। ਦੁਬਾਰਾ ਅਸੀਂ ਫਿਰ ਤੋਂ ਪਾਲੀ ਦੀ ਮੋਟਰ 'ਤੇ ਆ ਕੇ ਹੀ ਬਹਿ ਗਏ। ਕਿਉਂ, ਆਇਆ ਫੇਰ ਨਜ਼ਾਰਾ? ਪਾਲੀ ਹੁਣ ਮੇਰੇ ਅੰਦਰ ਦੀਆਂ ਭਾਵਨਾਵਾਂ ਕਢਵਾਉਣਾ ਚਾਹੁੰਦਾ ਸੀ ਤਾਂ ਜੋ ਉਹ ਵੀ ਮੇਰੀ ਤੜਪ ਦਾ ਆਨੰਦ ਲੈ ਸਕੇ। ਸਹੁੰ ਲੱਗੇ ਯਾਰ, ਅੱਜ ਤਾਂ ਸੱਚੀਂ ਨਜ਼ਾਰਾ ਲਿਆ ਦਿੱਤਾ ਤੂੰ। ਤੂੰ ਪਹਿਲਾਂ ਨਹੀਂ ਦੱਸਿਆ ਕਿ ਆਪਾਂ ਚੰਨੀ ਹੋਰਾਂ ਕੇ ਘਰਾਂ ਵੱਲ ਜਾਣਾ, ਘੱਟੋ-ਘੱਟ ਮੈਂ ਤਿਆਰ ਹੋ ਕੇ ਤਾਂ ਆਉਂਦਾ। ਮੈਂ ਓਪਰੀ ਜਿਹੀ ਪਾਲੀ ਨਾਲ ਆਪਣੀ ਨਾਰਾਜ਼ਗੀ ਜ਼ਾਹਰ ਕਰਨ ਲੱਗਾ। ਤਿਆਰ ਨੂੰ ਤੂੰ ਕਿਹੜਾ ਸਿਰ 'ਤੇ ਫੁੱਲ ਟੰਗ ਲਿਆਉਣੇ ਸੀ, ਜਿਹੋ ਜਿਹਾ ਹੁਣ ਆਇਆਂ ਉਹੋ ਜਿਹਾ ਹੀ ਉਦੋਂ ਆਉਣਾ ਸੀ। ਐਵੇਂ, ਮੈਂ ਤਾਂ ਸਗੋਂ ਪੂਰੀ ਟੌਰ-ਸ਼ੌਰ ਕੱਢ ਕੇ ਆਉਣੀ ਸੀ। ਵਾਲ-ਵੂਲ ਚੱਜ ਨਾਲ ਵਾਹ ਕੇ ਆਉਣੇ ਸੀ, ਕੱਪੜੇ ਲੀੜੇ ਲੋਟ ਕਰਕੇ ਪਾ ਕੇ ਆਉਣੇ ਸੀ, ਨਾਲੇ ਮੂੰਹ ਮੱਥਾ ਵੀ ਚਮਕਾ ਲੈਣਾ ਸੀ ਯਾਰਾਂ ਨੇ। ਮੈਂ ਪਾਲੀ ਨੂੰ ਆਪਣੀਆਂ ਯੋਜਨਾਵਾਂ ਦੱਸਦਾ ਕਹਿਣ ਲੱਗਾ। ਓ ਅੱਛਾ ਜੀ, ਐਨੀ ਤਿਆਰੀ, ਵਾਹ ਜੀ ਵਾਹ, ਫੇਰ ਤਾਂ ਕਦੇ ਸਾਨੂੰ ਮਿਲਣ ਲਈ ਵੀ ਐਨੇ ਤਿਆਰ ਹੋ ਕੇ ਆਇਆ ਕਰੋ। ਸਾਡੇ ਵਾਲੇ ਤਾਂ ਜਨਾਬ ਜਿਵੇਂ ਸੁੱਤੇ ਮੂੰਹੀਂ ਉੱਠ ਆਉਂਦੇ ਨੇ। ਹਾ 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 ਹਾ। ਪਾਲੀ ਗੱਲ ਨੂੰ ਮਖੌਲ ਵਿੱਚ ਹੀ ਲੈ ਗਿਆ। ਚੱਲ ਚੰਗਾ, ਚੱਲਿਆ ਹੁਣ ਮੈਂ, ਘਰੇ ਮਾਮੀ ਉਡੀਕਦੀ ਹੋਊ, ਜੇ ਲੇਟ ਹੋ ਗਿਆ ਤਾਂ ਮੁੜ ਕੇ ਸ਼ਲੋਕ ਸੁਣਾਊ। ਬੈਠੇ-ਬੈਠੇ ਮੈਨੂੰ ਮਾਮੀ ਦਾ ਚੇਤਾ ਆ ਗਿਆ, ਸੋ ਮੈਂ ਦਿਨ ਢਲਦਾ ਵੇਖ ਕੇ ਆਪਣੇ ਘਰ ਬੰਨੀ ਰਵਾਨਾ ਹੋ ਗਿਆ। ਜਾਂਦੇ-ਜਾਂਦੇ ਵੀ ਪਾਲੀ ਮੈਨੂੰ ਕੁਝ ਚੇਤੇ ਕਰਾ ਗਿਆ ਸੀ, ਸੋ ਮੈਂ ਉਸ ਨੂੰ ਓਪਰੀ ਜਿਹੀ ਹਾਮੀ ਭਰ ਕੇ ਮੁੜ ਆਪਣੇ ਘਰ ਅੱਪੜ ਆਇਆ।
ਆ ਗਿਉਂ ਲਾਡ ਸਾਹਬ, ਕਿੱਥੇ ਸੀ ਵੇ ਐਨੀ ਦੇਰ? ਘਰ ਜਾਂਦੇ ਹੀ ਮਾਮੀ ਨੇ ਮੈਨੂੰ ਰੰਗੇ ਹੱਥੀਂ ਦਬੋਚ ਲਿਆ। ਅਸਲ ਮੈਂ ਘਰੇ ਇਹ ਚੰਗੀ ਤਰ੍ਹਾਂ ਦੱਸ ਕੇ ਨਹੀਂ ਸੀ ਗਿਆ ਕਿ ਮੈਂ ਘਰ ਵਾਪਸ ਕਦ ਮੁੜਨਾ ਸੀ। ਬਸ ਮਾਮੀ, ਲਾਗੇ ਹੀ ਗਿਆ ਸੀ ਪਾਲੀ ਦੇ ਘਰੇ, ਮੈਂ ਡਰਦਿਆਂ ਜਿਹਾ ਜਵਾਬ ਦਿੱਤਾ। ਚੱਲ ਚੰਗਾ, ਹੁਣ ਮੂੰਹ ਹੱਥ ਧੋ ਲੈ ਤੇ ਲਾਡੀ ਨਾਲ ਬਹਿ ਕੇ ਰੋਟੀ ਪਾਣੀ ਛਕ ਲੈ, ਉਹ ਵੀ ਹੁਣੇ ਆਇਆ ਕਾਲਜ ਤੋਂ। ਮੈਂ ਚੰਗਾ ਮਾਮੀ ਕਹਿ ਕੇ ਮੂੰਹ ਹੱਥ ਧੋਣ ਲਈ ਚਲਾ ਗਿਆ। ਮਗਰੋਂ ਮੈਂ ਲਾਡੀ ਨਾਲ ਰੋਟੀ ਖਾਣ ਲਈ ਬਹਿ ਗਿਆ। ਕਿਵੇਂ ਰਿਹਾ ਫੇਰ ਅੱਜ ਦਾ ਦਿਨ? ਲਾਡੀ ਨੂੰ ਪਤਾ ਸੀ ਕਿ ਅੱਜ ਮੈਂ ਸਕੂਲ ਨਹੀਂ ਸੀ ਗਿਆ, ਸਗੋਂ ਅੱਜ ਤੋਂ ਅਗਲੇ 15 ਦਿਨ ਤੱਕ ਮੈਂ ਸਕੂਲ ਜਾ ਵੀ ਨਹੀਂ ਸੀ ਸਕਦਾ। ਸਕੂਲ ਵਿੱਚੋਂ ਮੈਨੂੰ ਕੱਢ ਜੋ ਦਿੱਤਾ ਗਿਆ ਸੀ। ਖੈਰ, ਮੈਂ ਲਾਡੀ ਦੀ ਗੱਲ ਦਾ ਜਵਾਬ ਬਸ ਵਧੀਆ ਕਹਿ ਕੇ ਸਾਰ ਦਿੱਤਾ। ਰਾਤ ਨੂੰ ਮਾਮੀ ਨੇ ਸਾਡੇ ਸਾਰਿਆਂ ਦੇ ਮੰਜੇ ਵਿਹੜੇ ਵਿੱਚ ਵਿਛਾ ਦਿੱਤੇ। ਘੁੱਟ ਦੁੱਧ ਦੀ ਪੀ ਕੇ ਮੈਂ ਵੀ ਸਮੇਂ ਸਿਰ ਮੰਜੇ 'ਤੇ ਆਣ ਪਿਆ। ਜਦ ਅਸਮਾਨ ਵੱਲ ਵੇਖਿਆ ਤਾਂ ਅਸਮਾਨ ਵਿੱਚ ਮੈਨੂੰ ਕੁਦਰਤ ਦਾ ਚੰਨ ਨਜ਼ਰੀ ਆਇਆ। ਪਤਾ ਨਹੀਂ ਕਿ ਉਹ ਕਿਉਂ, ਪਰ ਅੱਜ ਮੈਨੂੰ ਕੁਦਰਤ ਦਾ ਇਹ ਚੰਨ ਬੜਾ ਚੰਗਾ ਚੰਗਾ ਜਿਹਾ ਜਾਪ ਰਿਹਾ ਸੀ। ਜੀਅ ਤਾਂ ਕਰਦਾ ਸੀ ਕਿ ਇਹਨੂੰ ਆਪਣੇ ਕੋਲ ਹੀ ਬਿਠਾ ਲਵਾਂ ਜਾਂ ਖੁਦ ਇਸ ਦੇ ਕੋਲ ਜਾ ਕੇ ਬਹਿ ਜਾਵਾਂ, ਪਰ ਹਾਲ ਦੀ ਘੜੀ ਤਾਂ ਇਹ ਦੋਵੇਂ ਕੰਮ ਵੀ ਮੁਸ਼ਕਲ ਸੀ। ਕੁਦਰਤ ਦੇ ਇਸ ਚੰਨ ਨੂੰ ਵੇਖਦਾ ਮੈਂ ਕਦ ਆਪਣੇ ਚੰਨ ਨੂੰ ਵੇਖਣ ਲੱਗਾ, ਪਤਾ ਹੀ ਨਾ ਲੱਗਾ। ਅਸਲ ਮੈਨੂੰ ਕੁਦਰਤ ਦੇ ਇਸ ਚੰਨ ਵਿੱਚੋਂ ਆਪਣੇ ਚੰਨ ਯਾਨੀ ਕਿ ਚੰਨੀ ਦੇ ਦੀਦਾਰ ਹੋਣ ਲੱਗੇ ਸੀ। ਇਹ ਕੀ ਓਏ, ਚੰਨ ਵਿੱਚੋਂ ਵੀ ਚੰਨ ਦਾ ਝੋਲਾ? ਮੈਂ ਹੈਰਾਨ ਪਰੇਸ਼ਾਨ ਜਿਹਾ ਹੋਇਆ ਅੱਖਾਂ ਮੀਟ ਕੇ ਲੇਟ ਗਿਆ। ਪਹਿਲਾਂ ਪਤਾ ਨਹੀਂ ਮੈਂ ਕਦੇ ਚੰਨ ਨੂੰ ਇੰਨੇ ਗੌਰ ਨਾਲ ਨਹੀਂ ਸੀ ਵੇਖਿਆ, ਜਾਂ ਹੋ ਸਕਦਾ ਕਿ ਇੰਨੇ ਪਿਆਰ ਨਾਲ ਨਹੀਂ ਸੀ ਵੇਖਿਆ ਕਿ ਅੱਜ ਮੈਨੂੰ ਇਸ ਚੰਨ ਨਾਲ ਵੀ ਇਸ਼ਕ ਹੋ ਗਿਆ ਜਾਪਦਾ ਸੀ। ਅੱਖਾਂ ਮੀਟਣ ਦੇ ਬਾਵਜੂਦ ਵੀ ਇੱਕ ਗੋਲ ਜਿਹੀ ਆਕ੍ਰਿਤੀ ਮੁੜ-ਮੁੜ ਮੈਨੂੰ ਨਜ਼ਰੀ ਪੈ ਰਹੀ ਸੀ। ਧਰਬਕ ਕੇ ਜਿਹੇ ਮੈਂ ਅੱਖਾਂ ਖੋਲ੍ਹ ਲਈਆਂ। ਐਤਕੀਂ ਮੈਂ ਚੰਨ ਨੂੰ ਵੇਖਣਾ ਨਹੀਂ ਸੀ ਚਾਹੁੰਦਾ, ਕਿਉਂ ਜੇ ਮੈਂ ਚੰਨ ਨੂੰ ਵੇਖਦਾ ਤਾਂ ਚੰਨ ਨੇ ਮੁੜ ਤੋਂ ਮੈਨੂੰ ਮੇਰੇ ਹੀ ਚੰਨ ਦਾ ਝੋਲਾ ਵਿਖਾਉਣਾ ਸੀ। ਗਹਿਰੀ ਕਾਲੀ ਰਾਤ ਵਿੱਚ ਚਿੱਟੇ ਰੰਗ ਦੀ ਚਾਨਣੀ ਸੱਚਮੁੱਚ ਕਿਆ ਕਮਾਲ ਨਜ਼ਾਰਾ ਸੀ। ਜਿਵੇਂ-ਜਿਵੇਂ ਪਹਿਰ ਬੀਤਦੇ ਜਾ ਰਹੇ ਸੀ, ਰਾਤ ਦੀ ਤਨਹਾਈ ਵੱਧਦੀ ਜਾ ਰਹੀ ਸੀ। ਅਸਮਾਨ ਵਿੱਚ ਚੜ੍ਹਿਆ ਚੰਨ ਵੀ ਉਨੀਂਦਰਾ ਲੱਗਣ ਲੱਗਾ ਸੀ। ਤਾਰੇ ਤਾਂ ਉੱਕਾ ਹੀ ਸੌਂ ਚੁੱਕੇ ਸਨ। ਨਿੱਕੀ ਜਿੰਨੀ ਵੀ ਕੋਈ ਹਲਚਲ ਨਜ਼ਰੀ ਨਹੀਂ ਸੀ ਪੈ ਰਹੀ। ਫਿਜ਼ਾ ਖਾਮੋਸ਼ ਸੀ ਤੇ ਮੈਂ ਨੀਂਦ ਦੇ ਆਲਮ ਵਿੱਚ ਡੁੱਬਦਾ ਜਾ ਰਿਹਾ ਸੀ। ਤੜਕੇ ਮੈਂ ਸਭ ਤੋਂ ਪਹਿਲਾਂ ਉੱਠ ਖੜ੍ਹਾ ਹੋਇਆ। ਮਾਮੀ ਚੁੱਲ੍ਹੇ ਕੋਲ ਬੈਠੀ ਚਾਹ ਬਣਾ ਰਹੀ ਸੀ। ਮੈਨੂੰ ਛੇਤੀ ਉੱਠਿਆ ਵੇਖ ਕੇ ਉਹ ਮਖੌਲ ਕਰਦੀ ਕਹਿਣ ਲੱਗੀ, ਹਾਲੇ ਦਿਨ ਚੜ੍ਹਨ ਦਾ ਵਕਤ ਨਹੀਂ ਹੋਇਆ, ਠਹਿਰ ਕੇ ਚੜ੍ਹ ਜਾਈਂ ਸੂਰਜਾ। ਮੈਂ ਮਾਮੀ ਦੀ ਗੱਲ ਦਾ ਜਵਾਬ ਆਪਣੇ ਚਿਹਰੇ 'ਤੇ ਭਰੀ ਮੁਸਕਰਾਹਟ ਬਿਖੇਰ ਕੇ ਦਿੱਤਾ। ਹੋਰ ਦਿਨਾਂ ਵਾਂਗ ਅੱਜ ਮੈਂ ਉਨੀਂਦਰਾ ਬਿਲਕੁਲ ਵੀ ਨਹੀਂ ਸੀ ਮਹਿਸੂਸ ਕਰ ਰਿਹਾ, ਨਹੀਂ ਤਾਂ ਉੱਠਣ ਦੇ ਬਾਵਜੂਦ ਵੀ ਦੁਪਹਿਰ ਚੜ੍ਹਨ ਤੱਕ ਮੇਰੀਆਂ ਤਾਂ ਉਬਾਸੀਆਂ ਹੀ ਨਹੀਂ ਸੀ ਮੁੱਕਦੀਆਂ। ਲੈ ਚਾਹ ਪੀ ਲੈ। ਮਾਮੀ ਨੇ ਚਾਹ ਦਾ ਗਿਲਾਸ ਭਰ ਕੇ ਮੇਰੇ ਹੱਥ ਵਿੱਚ ਥਮਾ ਦਿੱਤਾ ਤੇ ਮੈਂ ਚੁਸਕੀਆਂ ਜਿਹੀਆਂ ਭਰਦਾ ਚਾਹ ਦਾ ਸਵਾਦ ਲੈਣ ਲੱਗਾ। ਅੱਜ ਕਿਵੇਂ ਛੇਤੀ ਅੱਖ ਖੁੱਲ੍ਹ ਗਈ ਤੇਰੀ? ਮਾਮੀ ਨੂੰ ਜਿਵੇਂ ਯਕੀਨ ਹੀ ਨਹੀਂ ਸੀ ਹੋ ਰਿਹਾ ਕਿ ਅੱਜ ਉਹਦਾ ਲਾਡਲਾ ਐਨੀ ਛੇਤੀ ਉੱਠ ਖੜ੍ਹਾ ਸੀ। ਬਸ ਮਾਮੀ, ਰਾਤੀਂ ਟਾਈਮ ਨਾਲ ਸੌਂ ਗਿਆ ਸੀ ਨਾ, ਤਾਂ ਕਰਕੇ। ਮੈਂ ਉੱਦਾਂ ਹੀ ਬਹਾਨਾ ਜਿਹਾ ਬਣਾਉਂਦਿਆਂ ਆਖ ਦਿੱਤਾ, ਜਦ ਕਿ ਅੱਜ ਤਾਂ ਅਸਲ ਮੇਰੀ ਯੋਜਨਾ ਹੀ ਕੁਝ ਹੋਰ ਸੀ। ਮਾਮੀ, ਜੇ ਕੋਈ ਕੰਮ ਕਰਾਉਣਾ ਤਾਂ ਦੱਸ ਦੇ, ਨਹੀਂ ਤਾਂ ਮੈਂ ਖੇਤਾਂ ਵੱਲ ਨੂੰ ਚੱਲਿਆ। ਮੈਂ ਮਾਮੀ ਨੂੰ ਆਪਣੀ ਅੱਜ ਦੀ ਯੋਜਨਾ ਤੋਂ ਵਾਕਿਫ ਕਰਵਾਉਂਦਿਆਂ ਆਖਿਆ। ਐਨੀ ਛੇਤੀ? ਐਨੀ ਛੇਤੀ ਖੇਤਾਂ ਵਿੱਚ ਜਾ ਕੇ ਕੀ ਕਰਨਾ ਤੂੰ? ਹਾਲੇ ਤਾਂ ਤੇਰਾ ਮਾਮਾ ਵੀ ਨਹੀਂ ਉੱਠਿਆ, ਜਦ ਉਹ ਉੱਠ ਜਾਏਗਾ ਤਾਂ ਨਾਲ ਹੀ ਚਲਾ ਜਾਈਂ। ਮਾਮੀ ਹੈਰਾਨ ਜਿਹੀ ਹੋਈ ਕਹਿਣ ਲੱਗੀ। ਅਸਲ ਪਹਿਲਾਂ ਤਾਂ ਉਸ ਨੂੰ ਇਸ ਗੱਲ ਦਾ ਕੇਵਲ ਤਾਜੁਬ ਹੀ ਸੀ ਕਿ ਅੱਜ ਮੈਂ ਐਨੀ ਛੇਤੀ ਉੱਠ ਖੜ੍ਹਾ ਸੀ, ਪਰ ਹੁਣ ਜਦ ਮੈਂ ਮਾਮੇ ਨੂੰ ਆਪਣੇ ਖੇਤ ਜਾਣ ਦਾ ਆਖ ਛੱਡਿਆ ਸੀ ਤਾਂ ਉਸ ਨੂੰ ਮੇਰੀ ਇਹ ਗੱਲ ਤਾਜੁਬ ਨਾਲੋਂ ਵੱਧ ਰੜਕਣ ਲੱਗ ਪਈ ਸੀ। ਮਾਮੀ ਦੇ ਚਿਹਰੇ ਦੇ ਬਦਲਦੇ ਹਾਵ-ਭਾਵ ਮੈਂ ਬਾਖੂਬੀ ਸਮਝ ਰਿਹਾ ਸੀ, ਇਸ ਲਈ ਮੈਂ ਇਹ ਨਹੀਂ ਸੀ ਚਾਹੁੰਦਾ ਕਿ ਮੇਰੀ ਕੀਤੀ ਜ਼ਰਾ ਜਿੰਨੀ ਵੀ ਕਾਹਲੀ ਮੇਰੇ ਹੀ ਗੱਲ ਦਾ ਫੰਦਾ ਬਣ ਜਾਵੇ। ਹਾਂਜੀ ਮਾਮੀ, ਕੋਈ ਨਾ, ਜਦ ਮਾਮਾ ਉੱਠ ਖੜ੍ਹੂ ਮੈਂ ਉਦੋਂ ਹੀ ਖੇਤ ਜਾਊਂ। ਮਾਮੀ ਨੂੰ ਤਾਂ ਮੈਂ ਆਪਣੇ ਵੱਲੋਂ ਬੜੇ ਹੀ ਠਰਮੇ ਜਿਹੇ ਨਾਲ ਕਹਿ ਛੱਡਿਆ, ਪਰ ਅਸਲ ਤਾਂ ਓਨੀ ਦੇਰ ਤੱਕ ਮੈਨੂੰ ਧੁੜਕੂ ਹੀ ਲੱਗਾ ਰਿਹਾ ਜਦ ਤੱਕ ਕਿ ਮੈਂ ਮਾਮੇ ਨਾਲ ਆਪਣੇ ਖੇਤ ਵਿੱਚ ਚਲਿਆ ਨਹੀਂ ਗਿਆ। ਪਤਾ ਨਹੀਂ ਹੁਣ ਇਹ ਮਾਮਾ ਵੀ ਕਦੋਂ ਉੱਠੇਗਾ, ਜਮੀਂ ਕੁੰਭਕਰਨ ਬਣਿਆ ਸੁੱਤਾ ਪਿਆ। ਮੈਂ ਮਨ ਹੀ ਮਨ ਮਾਮੇ ਦੇ ਹਾੜੇ ਜਿਹੇ ਕੱਢਣ ਲੱਗਾ ਵੀ ਉੱਠ ਜਾ ਮਾਮਿਆ, ਉੱਠ ਜਾ, ਕਿਉਂ ਜਵਾਕ ਦੀ ਜਾਨ ਲੈਣ 'ਤੇ ਤੁਲਿਆ। ਮੇਰੇ ਮਨ ਦੀ ਕਾਹਲ ਵੱਧਦੀ ਜਾ ਰਹੀ ਸੀ, ਪਰ ਜਿੰਨੀ ਕਾਹਲ ਮੇਰੇ ਮਨ ਅੰਦਰ ਸੀ ਓਨੀ ਕਾਹਲ ਮੈਨੂੰ ਮਾਮੇ ਦੇ ਉੱਠਣ ਵਿੱਚ ਨਹੀਂ ਸੀ ਲੱਗ ਰਹੀ। ਅਖੀਰ ਹੋਰ ਅੱਧਾ ਘੰਟਾ ਉਡੀਕਣ ਮਗਰੋਂ ਮਾਮਾ ਉੱਠ ਹੀ ਖੜ੍ਹਿਆ। ਇੱਧਰ ਮਾਮੀ ਓਨੀ ਦੇਰ ਪਸ਼ੂਆਂ ਵਾਲੇ ਵਾੜੇ ਵਿੱਚ ਡੰਗਰ ਵੱਛਾ ਵੇਖਣ ਚਲੀ ਗਈ ਸੀ ਤੇ ਲਾਡੀ ਆਪਣੀ ਆਦਤਨ ਬਾਹਰ ਸੈਰ ਕਰਨ ਲਈ ਚਲਿਆ ਗਿਆ। ਸੈਰ ਕਰਨ ਮਗਰੋਂ ਉਹਦਾ ਘਰ ਆ ਕੇ ਪਹਿਲਾ ਕੰਮ ਵਰਜਿਸ਼ ਕਰਨ ਦਾ ਹੀ ਹੁੰਦਾ ਸੀ। ਵਰਜਿਸ਼ ਕਰਨ ਲਈ ਤਾਂ ਮਾਮੀ ਮੇਰੀ ਮੈਨੂੰ ਕਈ ਵਾਰ ਕਹਿ ਚੁੱਕੀ ਸੀ।
ਪਰ ਮੈਂ ਹੀ ਨਹੀਂ ਸੀ ਮੰਨਦਾ, ਕਿਉਂ ਜੋ ਮੈਨੂੰ ਹੋਰਾਂ ਮੁੰਡਿਆਂ ਵਾਂਗ ਇਹ ਸਭ ਸ਼ੋਸ਼ੇਬਾਜ਼ੀ ਚੰਗੀ ਨਹੀਂ ਸੀ ਲੱਗਦੀ। ਲਾਡੀ 'ਤੇ ਵੀ ਤਾਂ ਵਰਜਿਸ਼ ਕਰਨ ਦਾ ਭੂਤ ਕੋਈ 2-4 ਦਿਨ ਪੁਰਾਣਾ ਹੀ ਚੜ੍ਹਿਆ ਸੀ। ਪਤਾ ਨਹੀਂ ਉਸ ਨੂੰ ਕਿੱਥੋਂ ਇਹ ਚੇਟਕ ਲੱਗ ਗਈ ਸੀ। ਤੜਕੇ ਹੀ ਉੱਠ ਖੜ੍ਹਾ ਹੁੰਦਾ, ਬਾਹਰ ਸੈਰ ਕਰਨ ਜਾਂਦਾ ਤੇ ਘਰ ਆ ਕੇ ਆਪਣੇ ਰੋਜ਼ ਦੇ ਬਣੇ ਨਿੱਤ-ਨੇਮ ਮੁਤਾਬਿਕ ਲੱਗ ਜਾਂਦਾ ਹੱਡ ਭੰਨਣ। ਪਹਿਲੇ ਕੁਝ ਕੁ ਦਿਨ ਤਾਂ ਉਹ ਮੈਨੂੰ ਵੀ ਵਰਜਿਸ਼ ਕਰਨ ਦੀਆਂ ਨਸੀਹਤਾਂ ਦਿੰਦਾ ਰਿਹਾ। ਮਗਰੋਂ ਉਹਨੂੰ ਵੀ ਪਤਾ ਲੱਗ ਹੀ ਗਿਆ ਕਿ ਮੇਰੇ ਵਰਗੇ ਢੀਠ ਦੇ ਕਿੱਥੇ ਕੋਈ ਕੰਨ 'ਤੇ ਜੂੰ ਸਰਕਣੀ, ਮੈਂ ਤਾਂ ਬਸ ਆਪਣੀ ਮੌਜ ਵਿੱਚ ਰਹਿਣ ਵਾਲਾ ਬੰਦਾ। ਅਸਲ ਲਾਡੀ ਨੂੰ ਇਹ ਵਰਜਿਸ਼ ਵਾਲਾ ਬੁਖਾਰ ਵੀ ਉਸਦੀ ਸ਼ਹਿਰ ਵਾਲੀ ਯੂਨੀਵਰਸਿਟੀ ਤੋਂ ਹੀ ਚੜ੍ਹਿਆ ਸੀ। ਇੱਕ ਦਿਨ ਕੀ ਹੋਇਆ ਕਿ ਇਹਨੇ ਸਾਨੂੰ ਸਾਰਿਆਂ ਨੂੰ ਰੋਟੀ ਖਾਣ ਪਿੱਛੋਂ ਵਿਹੜੇ ਵਿੱਚ ਇਕੱਠਿਆਂ ਸੱਦ ਲਿਆ। ਉੱਦਾਂ ਵੀ ਅਸੀਂ ਰੋਟੀ ਪਾਣੀ ਤੋਂ ਵਿਹਲੇ ਹੋਏ ਹੁਣ ਵਿਹੜੇ ਵਿੱਚ ਮੰਜੇ ਵਿਛਾਉਣ ਦੀਆਂ ਤਿਆਰੀਆਂ ਹੀ ਕਰ ਰਹੇ ਸੀ। ਇਹ ਸਾਡੇ ਕੋਲ ਆਇਆ, ਅਸੀਂ ਸਾਰੇ ਆਪੋ ਆਪਣੇ ਮੰਜਿਆਂ 'ਤੇ ਬੈਠ ਗਏ। ਫਿਰ ਇਹਨੇ ਜੋ ਪ੍ਰਵਚਨ ਦਿੱਤਾ, ਤੋਬਾ ਤੋਬਾ! ਇੱਦਾਂ ਲੱਗ ਰਿਹਾ ਸੀ ਵੀ ਜਿਵੇਂ ਇਹ ਸਾਨੂੰ ਕਸਰਤ ਕਰਨ ਦੇ ਲਾਭ ਹਾਨੀਆਂ ਮੂੰਹ ਜ਼ਬਾਨੀ ਸੁਣਾ ਰਿਹਾ ਹੋਵੇ। ਪ੍ਰਵਚਨ ਮਗਰੋਂ ਜਦ ਭੋਗ ਪਿਆ ਤਾਂ ਪਤਾ ਲੱਗਾ ਇਹ ਸਭ ਡਰਾਮਾ ਸ਼ਹਿਰ ਦੇ ਜਿੰਮ ਵਿੱਚ ਦਾਖਲਾ ਲੈਣ ਲਈ ਹੋ ਰਿਹਾ ਸੀ। ਲਾਡੀ ਦੇ ਕਈ ਦੋਸਤ ਜਿੰਮ ਲੱਗੇ ਹੋਏ ਸੀ। ਉਹਨਾਂ ਦਾ ਵਧੀਆ ਸਰੀਰ ਤੇ ਵਧੀਆ ਸ਼ਖਸੀਅਤ ਵੇਖ ਕੇ ਲਾਡੀ ਨੂੰ ਵੀ ਉਹਨਾਂ ਵਰਗਾ ਹੀ ਬਣਨ ਦੀ ਤਲਬ ਲੱਗ ਚੁੱਕੀ ਸੀ। ਸੋ ਸਵੇਰੇ ਹੋਣ ਵਾਲਾ ਉਹਦਾ ਨਿੱਤ ਦਾ ਪ੍ਰੋਗਰਾਮ ਬਸ ਆਹੀ ਕੁਝ ਸੀ। ਮਾਮਾ ਉੱਠਿਆ ਤਾਂ ਉਸ ਵੇਲੇ ਮੈਂ ਉਸਦੇ ਮੰਜੇ ਦੇ ਲਾਗੇ ਹੀ ਬੈਠਾ ਸੀ। ਗੋਡਿਆਂ ਵਿੱਚ ਸਿਰ ਦਈ ਪਤਾ ਨਹੀਂ ਮੈਂ ਕੀ ਸੋਚੀ ਜਾਂਦਾ ਸੀ। ਵਾਹ ਬਈ ਜਵਾਨਾ, ਅੱਜ ਤਾਂ ਕੈਪਟਨ ਦੇ ਕਹੇ ਬਗੈਰ ਹੀ ਫੌਜ ਤਿਆਰ ਬੈਠੀ ਹੈ। ਮਾਮੇ ਨੂੰ ਮੈਂ ਇਕੱਲਾ ਹੀ ਫੌਜ ਹੀ ਲੱਗ ਰਿਹਾ ਸੀ। ਪਤਾ ਨਹੀਂ ਕਿ ਉਹਦੀ ਨਜ਼ਰ ਹੀ ਕਮਜ਼ੋਰ ਹੋ ਚੱਲੀ ਸੀ ਜਾਂ ਕੱਲ੍ਹ ਰਾਤ ਦੀ ਪੀਤੀ ਹਲੇ ਉਹਦੀ ਉਤਰੀ ਓ ਨਹੀਂ ਸੀ। ਹਾਂਜੀ, ਮੈਂ ਤਾਂ ਉੱਠ ਖੜ੍ਹਿਆ ਹਾਂ ਕਦ ਦਾ, ਬਸ ਅੱਜ ਤੁਸੀਂ ਹੀ ਲੇਟ ਹੋ। ਮੈਂ ਮਾਮੇ ਨੂੰ ਮਿਹਣਾ ਜਿਹਾ ਮਾਰਦਿਆਂ ਆਖਿਆ। ਓ ਹਾਂ ਸੱਚ, ਕੱਲ੍ਹ ਉਹ ਗਿਆ ਸੀ ਨਾ ਬਿਸ਼ਨੇ ਦੇ ਘਰ, ਬਸ ਉੱਥੇ ਹੀ ਟੈਮ ਜਿਹਾ ਲੱਗ ਗਿਆ। ਖਾਧੀ ਪੀਤੀ ਵਿੱਚ ਕਦ ਘਰ ਆਇਆ ਤੇ ਕਦ ਸੌਂ ਵੀ ਗਿਆ, ਪਤਾ ਹੀ ਨਾ ਲੱਗਾ। ਲੱਗਦਾ ਹੁਣ ਹੌਲੀ-ਹੌਲੀ ਮਾਮੇ ਦੀ ਯਾਦਦਾਸ਼ਤ ਵਾਪਸ ਪਰਤਣ ਲੱਗੀ ਸੀ। ਚੱਲ ਫੇਰ ਜਵਾਨਾ, ਹੁਣ ਜੇ ਉੱਠ ਹੀ ਖੜ੍ਹਿਆਂ ਤਾਂ ਚੱਲ ਮੇਰੇ ਨਾਲ ਖੇਤਾਂ ਵੱਲ, ਅੱਜ ਪਾਣੀ ਦੀ ਵੀ ਆਪਣੀ ਓ ਵਾਰੀ ਐ। ਇੰਨਾ ਆਖ ਕੇ ਮਾਮਾ ਨਹਾਉਣ ਲਈ ਚਲਾ ਗਿਆ। ਮਗਰੋਂ ਖੇਤ ਜਾਣ ਲਈ ਜੋ ਵੀ ਤਿਆਰੀ ਕਰਨੀ ਸੀ, ਮਾਮਾ ਉਸ ਵਿੱਚ ਉਲਝ ਗਿਆ। ਆਹ ਕਹੀ ਕਿੱਥੇ ਪਈ ਐ? ਕਹੀ ਦਾ ਵੀ ਹੁਣ ਨਵਾਂ ਹੀ ਸਿਆਪਾ ਖੜ੍ਹਾ ਹੋ ਗਿਆ। ਮਾਮੇ ਨੇ ਤਾਂ ਕਹੀ ਲੱਭਣ ਲਈ ਪੂਰਾ ਘਰ ਹੀ ਗਾਹ ਛੱਡਿਆ, ਪਰ ਕਹੀ ਮਿਲੀ ਤਾਂ ਮਿਲੀ ਪਸ਼ੂਆਂ ਦੇ ਬਾੜੇ ਵਿੱਚੋਂ। ਤਕਰੀਬਨ ਅੱਧਾ ਪੌਣਾ ਘੰਟਾ ਕਹੀ ਲੱਭਣ ਵਿੱਚ ਹੀ ਖਰਾਬ ਹੋ ਗਿਆ। ਮਗਰੋਂ ਮਸਾਂ ਕਿਤੇ ਜਾ ਕੇ ਮੈਂ ਤੇ ਮਾਮੇ ਨੇ ਘਰੋਂ ਪੈਰ ਕੱਢਿਆ। ਖੇਤ ਵਿੱਚ ਜਾਣ ਦਾ ਤਾਂ ਮੇਰਾ ਬਸ ਇੱਕ ਬਹਾਨਾ ਸੀ। ਅਸਲ ਮੇਰਾ ਇਰਾਦਾ ਅੱਜ ਤੜਕੇ ਹੀ ਆਪਣੇ ਚੰਨ ਦੇ ਦੀਦਾਰ ਕਰ ਲੈਣ ਦਾ ਸੀ। ਇਸ ਵਕਤ ਤੜਕਸਾਰ ਦਾ ਵੇਲਾ ਤਾਂ ਭਾਵੇਂ ਲੰਘ ਚੁੱਕਾ ਸੀ, ਪਰ ਦਿਨ ਹਾਲੇ ਵੀ ਪੂਰਾ ਚੜ੍ਹਿਆ ਨਹੀਂ ਸੀ। ਸਵੇਰ ਤੋਂ ਹੀ ਮੌਸਮ ਬੱਦਲਵਾਈ ਭਰਿਆ ਸੀ। ਵਿੱਚ-ਵਿੱਚ ਹਵਾ ਵੀ ਚੱਲ ਪਿਆ ਕਰਦੀ ਸੀ, ਪਰ ਫੇਰ ਵੀ ਫਿਜ਼ਾ ਵਿੱਚ ਹੁਮਸ ਬਰਕਰਾਰ ਸੀ, ਜਿਸ ਨਾਲ ਕਿ ਗਰਮੀ ਵਧੇਰੇ ਮਹਿਸੂਸ ਹੁੰਦੀ ਸੀ। ਗਰਮੀ ਦੇ ਮਾਰੇ ਮੁੜਕੋ-ਮੁੜਕੀ ਹੋਇਆ ਸਰੀਰ ਹਵਾ ਦੇ ਜ਼ਰਾ ਜਿੰਨੇ ਬੁੱਲੇ ਨਾਲ ਹੀ ਠਰ ਜਾਂਦਾ ਰਿਹਾ। ਉੱਤੋਂ ਰਸਤਾ ਵੀ ਸਾਰਾ ਮਾਮੇ ਨੇ ਪੈਦਲ ਹੀ ਤੈਅ ਕਰਵਾਇਆ, ਜਿਸ ਨਾਲ ਸਵੇਰ ਦੀ ਸੈਰ ਤਾਂ ਮੇਰੀ ਮੱਲੋ-ਮੱਲੀ ਹੀ ਹੋ ਗਈ ਸੀ। ਖੇਤ ਪਹੁੰਚੇ ਤਾਂ ਮਾਮਾ ਤਾਂ ਆਪਣੇ ਕੰਮੀਂ ਲੱਗ ਗਿਆ ਤੇ ਮੈਂ ਮਾਮੇ ਨਾਲ ਉਹਦੇ ਕੰਮ ਵਿੱਚ ਹੱਥ ਵਟਾਉਣ ਲੱਗਾ। ਜਦੋਂ ਲੱਗਿਆ ਕਿ ਮੌਕਾ ਠੀਕ ਹੈ ਤਾਂ ਮੈਂ ਉੱਥੋਂ ਖੇਤ ਵਿੱਚੋਂ ਖਿਸਕਣ ਲਈ ਮਾਮੇ ਕੋਲ ਆਪਣਾ ਬਣਾਇਆ ਬਹਾਨਾ ਸੁਣਾਉਣ ਲਈ ਚਲਾ ਗਿਆ। ਮਖਾਂ, ਮਾਮਾ ਜੀ, ਮੈਂ ਜ਼ਰਾ ਘਰ ਹੋ ਆਉਨਾਂ, ਨਾਲੇ ਆਉਂਦੇ-ਆਉਂਦੇ ਨਾਸ਼ਤਾ ਪਾਣੀ ਵੀ ਲੈਂਦਾ ਆਊ, ਤਾਂ ਫੇਰ ਜਾਵਾਂ ਮੈਂ? ਮਾਮੇ ਨੇ ਤਾਂ ਆਖਰ ਮੈਨੂੰ ਮਨ੍ਹਾ ਹੀ ਕਿਉਂ ਕਰਨਾ ਸੀ। ਬਸ ਮੈਂ ਕਿਹਾ ਤੇ ਉਹ ਮੰਨ ਵੀ ਗਿਆ। ਮਗਰੋਂ ਮੈਂ ਭੱਜਿਆ-ਭੱਜਿਆ ਚੰਨੀ ਕੇ ਘਰਾਂ ਬੰਨੀ ਚਲਾ ਗਿਆ। ਦੌੜਦਿਆਂ ਮੇਰੀ ਹਾਲਤ ਕਾਫ਼ੀ ਪਤਲੀ ਹੋ ਚੱਲੀ ਸੀ। ਵਿੱਚ ਵਿੱਚ ਜੀਅ ਵੀ ਕੀਤਾ ਕਿ ਜ਼ਰਾ ਠਹਿਰ ਕੇ ਥੋੜ੍ਹਾ ਦਮ ਲੈ ਲਵਾਂ, ਪਰ ਡਰ ਵੀ ਲੱਗਦਾ ਸੀ ਕਿ ਕਿਤੇ ਕੋਈ ਮੇਰਾ ਪਿੱਛਾ ਕਰਦਾ ਹੀ ਨਾ ਆ ਜਾਵੇ। ਉਂਝ ਵੀ ਚੋਰ ਨੂੰ ਤਾਂ ਹਮੇਸ਼ਾ ਆਪਣੀ ਚੋਰੀ ਫੜੇ ਜਾਣ ਦਾ ਹੀ ਡਰ ਰਹਿੰਦਾ ਹੈ। ਕੁਝ ਕੁ ਚਿਰਾਂ ਨੂੰ ਮੈਂ ਚੰਨੀ ਦੇ ਘਰ ਦੀ ਦਹਿਲੀਜ਼ ਮੂਹਰੇ ਖੜ੍ਹਾ ਸੀ। ਉੱਪਰ ਝਾਕਿਆ ਤਾਂ ਸਬੱਬ ਨਾਲ ਚੁਬਾਰੇ ਵਾਲੀ ਬਾਰੀ ਵੀ ਖੁੱਲ੍ਹੀ ਹੀ ਨਜ਼ਰੀਂ ਪਈ। ਚੱਲ ਇਹ ਵੀ ਵਧੀਆ, ਘੱਟੋ-ਘੱਟ ਬਾਰੀ ਤਾਂ ਖੁੱਲ੍ਹੀ ਹੈ। ਬਸ ਹੁਣ ਮੇਰਾ ਚੰਨ ਬਾਹਰ ਆ ਜਾਏ, ਮੈਂ ਮਨ ਹੀ ਮਨ ਸੋਚਣ ਲੱਗਾ। ਐਨੇ ਨੂੰ ਯਕਦਮ ਹੀ ਮੇਰੇ ਕੰਨੀਂ ਇੱਕ ਖੜਾਕ ਜਿਹਾ ਪਿਆ। ਦੇਖਿਆ ਤਾਂ ਪਿੱਛੋਂ ਥੋੜ੍ਹੀ ਦੂਰ ਤੇ ਹੀ ਰੂੜੀ ਕੋਲੋਂ ਇੱਕ ਕੁੱਤਾ ਬੈਠਾ ਸੀ। ਵਿਚਾਰਾ ਬੈਠਾ ਅੰਗੜਾਈਆਂ ਲੈ ਰਿਹਾ ਲੱਗਦਾ ਸੀ। "ਵੇ ਤੂੰ ਤਾਂ ਡਰਾ ਹੀ ਦਿੱਤਾ ਸੀ ਜਨੌਰਾ।" ਕੁੱਤਾ ਵੀ ਮੇਰੀ ਭਾਸ਼ਾ ਸਮਝ ਗਿਆ ਲੱਗਦਾ ਸੀ, ਤਾਂਹੀਓਂ ਮਗਰੋਂ ਚੁੱਪ ਜਿਹਾ ਕਰਕੇ ਹੀ ਬਹਿ ਗਿਆ। ਹਾਏ, ਕਿੰਨੀ ਸੋਹਣੀ ਲੱਗਦੀ ਸੀ ਕੱਲ੍ਹ ਚੁਬਾਰੇ ਵਿੱਚ ਖੜ੍ਹੀ। ਜੀਅ ਤਾਂ ਕਰਦਾ ਸੀ ਮੈਂ ਐਦਾਂ ਹੀ ਉਹਦੀ ਗਲੀ ਵਿੱਚ ਖੜ੍ਹਾ ਰਹਾਂ, ਫਿਰ ਮੈਂ ਉਹਨੂੰ ਵੇਖਦਾ ਰਹਾਂ ਤੇ ਉਹ ਮੈਨੂੰ। ਐਦਾਂ ਹੀ ਅਸੀਂ ਨੀਝ ਲਾ ਕੇ ਇੱਕ ਦੂਜੇ ਨੂੰ ਵੇਖਦੇ ਰਹੀਏ। ਨਾ ਕਿਸੇ ਦੇ ਵੇਖਣ ਦਾ ਡਰ ਹੋਵੇ, ਨਾ ਕਿਸੇ ਦੇ ਕੁਝ ਕਹਿਣ ਦਾ। ਵਕਤ ਵੀ ਬਸ ਬੇਪਰਵਾਹ ਜਿਹਾ ਹੋਇਆ ਲੰਘਦਾ ਰਹੇ। ਦਿਨ ਤੇ ਰਾਤ ਚਾਹ ਕੇ ਵੀ ਸਾਨੂੰ ਵੱਖ ਨਾ ਕਰ ਪਾਉਣ। ਚੰਨ ਐਦਾਂ ਹੀ ਹਮੇਸ਼ਾ ਚੜ੍ਹਿਆ ਰਹੇ ਤੇ ਮੈਂ ਨਿੱਤ ਉਹਦੀ ਦੁੱਧ ਚਿੱਟੀ ਚਾਨਣੀ ਦਾ ਆਨੰਦ ਲੈਂਦਾ ਰਹਾਂ। ਮੇਰੇ ਖ਼ਿਆਲਾਂ ਦੀ ਲੜੀ ਟੁੱਟਣ ਦਾ ਨਾਂ ਹੀ ਨਹੀਂ ਸੀ ਲੈ ਰਹੀ। ਬੇਸ਼ੱਕ ਚੰਨੀ ਹਾਲੇ ਵੀ ਬਾਰੀ ਲਾਗੇ ਨਹੀਂ ਸੀ ਆਈ, ਪਰ ਮੈਨੂੰ ਮੁੜ ਤੜੇ ਹੀ ਐਦਾਂ ਲੱਗਦਾ ਸੀ ਵੀ ਜਿਵੇਂ ਉਹ ਹੁਣ ਆਈ ਤੇ ਹੁਣ ਆਈ। ਹਵਾ ਵਿੱਚ ਵੀ ਮੈਂ ਜਿਵੇਂ ਉਹਦੀ ਖੁਸ਼ਬੂ ਸਮਾ ਗਈ ਜਾਪਦੀ ਸੀ। ਉਹਦੇ ਤਾਂ ਪੈਰਾਂ ਦੀ ਆਹਟ ਵੀ ਉਹਦੀ ਦਸਤਕ ਦੱਸ ਜਾਇਆ ਕਰਦੀ ਸੀ। ਖ਼ੌਰੇ ਕੀ ਸੀ ਉਹਦੇ ਵਿੱਚ ਜੋ ਮੈਂ ਮੱਲੋ-ਮੱਲੀ ਉਹਦੇ ਵੱਲ ਖਿੱਚਿਆ ਚੱਲਿਆ ਜਾ ਰਿਹਾ ਸੀ। ਕੋਈ ਵੱਖਰਾ ਹੀ ਨਸ਼ਾ ਜਿਹਾ ਹੋ ਗਿਆ ਸੀ ਜਾਪਦਾ ਸੀ ਮੈਨੂੰ। ਹੁਣ ਇਸ ਨੂੰ ਮੈਂ ਪਿਆਰ ਦੀ ਮਦਹੋਸ਼ੀ ਕਹਾਂ ਜਾਂ ਇਸ਼ਕ ਦੀ ਸਿਰ ਚੜ੍ਹੀ ਖੁਮਾਰੀ, ਪਰ ਜੋ ਵੀ ਕਹਾਂ, ਮੁਹੱਬਤ ਤੋਂ ਤਾਂ ਹੁਣ ਮੈਂ ਵੀ ਇਨਕਾਰੀ ਨਹੀਂ ਸੀ। ਕੁਝ ਚਿਰ ਮੈਂ ਏਦਾਂ ਹੀ ਬਾਰੀ ਥੱਲੇ ਉਹਦਾ ਇੰਤਜ਼ਾਰ ਕਰਦਾ ਰਿਹਾ। ਮਗਰੋਂ ਫਿਰ ਮੈਨੂੰ ਕਾਹਲ ਜਿਹੀ ਹੋਣ ਲੱਗੀ। ਕੁਝ ਡਰ ਵੀ ਸੀ ਕਿ ਕਿਤੇ ਕੋਈ ਮੈਨੂੰ ਗਲੀ ਵਿੱਚ ਖੜ੍ਹੇ ਨੂੰ ਨਾ ਵੇਖ ਲਵੇ ਤੇ ਕੁਝ ਆਪਦੇ ਘਰੋਂ ਵੀ ਗਾਲ੍ਹਾਂ ਪੈਣ ਦਾ ਡਰ ਸਤਾ ਰਿਹਾ ਸੀ ਮੈਨੂੰ। ਅਖੀਰ ਉਹ ਘੜੀ ਆ ਗਈ ਜਿਹਦਾ ਕਿ ਮੈਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਚੰਨੀ ਬਾਰੀ ਵਿੱਚ ਆਣ ਖਲੋਈ ਸੀ। ਉਸਨੇ ਇੱਕ ਝਲਕ ਬਾਰੀ ਵਿੱਚੋਂ ਹੇਠਾਂ ਝੁਕ ਕੇ ਵੇਖਿਆ, ਥੱਲੇ ਬੀਹੀ ਵਿੱਚ ਮੈਂ ਖੜ੍ਹਾ ਸੀ। "ਹਾਏ ਰੱਬਾ, ਇਹ ਕਿੱਥੇ?" ਇੱਕੋ ਦਮ ਚੰਨੀ ਦੇ ਮੂੰਹ ਵਿੱਚੋਂ ਇਹ ਵਾਕ ਨਿਕਲਿਆ। ਪਤਾ ਨਹੀਂ ਉਹ ਮੈਨੂੰ ਵੇਖ ਕੇ ਡਰ ਗਈ ਸੀ ਜਾਂ ਕੇਵਲ ਹੈਰਾਨ ਹੀ ਹੋਈ ਸੀ, ਪਰ ਜੋ ਵੀ ਸੀ, ਸ਼ਾਇਦ ਵਿੱਚੋਂ ਗੱਲ ਇਹੀ ਸੀ ਕਿ ਅੱਜ ਏਦਾਂ ਮੇਰੇ ਉਸਦੇ ਘਰ ਦੀ ਬਾਰੀ ਲਾਗੇ ਖੜ੍ਹੇ ਹੋਣ ਦੀ ਕਲਪਨਾ ਉਹਨੇ ਸੁਪਨੇ ਵਿੱਚ ਵੀ ਨਹੀਂ ਸੀ ਕੀਤੀ। ਮੈਂ ਉਹਦੇ ਮੂੰਹੋਂ ਇਹ ਵਾਕ ਸੁਣ ਕੇ ਹੱਸਿਆ ਵੀ ਤੇ ਹੈਰਾਨ ਵੀ ਹੋਇਆ। ਹੱਸਿਆ ਇਸ ਲਈ ਕਿ ਜਦ ਉਸਨੇ ਮੈਨੂੰ ਯਕਦਮ ਹੀ ਵੇਖਿਆ ਤਾਂ ਉਸ ਵੇਲੇ ਉਹਦੀ ਸ਼ਕਲ ਵੇਖਣ ਵਾਲੀ ਸੀ, ਜਿਵੇਂ ਜੇ ਘਰ ਵਿੱਚ ਵੜੀ ਕੋਈ ਓਪਰੀ ਬਿੱਲੀ ਦੁੱਧ ਵਿੱਚ ਮੂੰਹ ਮਾਰਦੀ ਫੜੀ ਜਾਵੇ ਤਾਂ ਮਗਰੋਂ ਡਰ ਦੇ ਮਾਰੇ ਜੋ ਉਹਦੀ ਹਾਲਤ ਹੁੰਦੀ ਹੈ, ਐਨ ਉਹੋ ਹੀ ਹਾਲਤ ਮੈਨੂੰ ਚੰਨੀ ਦੀ ਹੋ ਗਈ ਜਾਪਦੀ ਸੀ। ਬਿੰਦ ਕੁ ਮੈਨੂੰ ਵੇਖ ਕੇ ਚੰਨੀ ਬਾਰੀ ਦੇ ਓਹਲੇ ਹੋ ਗਈ। ਲੱਗਿਆ ਜਿਵੇਂ ਚੰਨ ਹੀ ਬੱਦਲਾਂ ਦੇ ਓਹਲੇ ਹੋ ਗਿਆ ਹੋਵੇ। ਆਪਣੇ ਚੰਨ ਨੂੰ ਨਜ਼ਰਾਂ ਤੋਂ ਓਹਲੇ ਹੋਇਆ ਵੇਖ ਕੇ ਮੈਂ ਗਰਦਨ ਚੁੱਕ-ਚੁੱਕ ਕੇ ਬਾਰੀ ਵਿੱਚੋਂ ਦੀ ਝਾਕਣ ਲੱਗਾ, ਤਾਂ ਜੋ ਇਹ ਪੁਖਤਾ ਕਰ ਸਕਾਂ ਕਿ ਮੇਰਾ ਚੰਨ ਹਾਲੇ ਵੀ ਉੱਥੇ ਮੌਜੂਦ ਹੈ ਕਿ ਨਹੀਂ। ਭਾਵੇਂ ਬਾਰੀ ਵਿੱਚੋਂ ਮੈਨੂੰ ਕੁਝ ਖਾਸ ਦਿਸ ਤਾਂ ਨਹੀਂ ਸੀ ਰਿਹਾ, ਪਰ ਫਿਰ ਵੀ ਮੈਂ ਆਪਣੀ ਲੱਗਦੀ ਵਾਹ ਉਸ ਨੂੰ ਵੇਖਣ ਦੀ ਕੋਸ਼ਿਸ਼ ਕਰਦਾ ਰਿਹਾ। ਐਨੇ ਨੂੰ ਬਾਰੀ ਵਿੱਚੋਂ ਇੱਕ ਸਰਦਈ ਰੰਗ ਦਾ ਕੱਪੜਾ ਬਾਹਰ ਨੂੰ ਲਮਕਦਾ ਨਜ਼ਰ ਆਇਆ। ਦੂਰੋਂ ਪਛਾਣ ਨਹੀਂ ਸੀ ਹੋ ਰਹੀ ਕਿ ਇਹ ਕੱਪੜਾ ਆਖਰ ਹੈ ਕੀ ਭਲਾ, ਪਰ ਜਦੋਂ ਕੁਝ ਚਿਰ ਪਿੱਛੋਂ ਹਵਾ ਦੇ ਆਏ ਇੱਕ ਬੁੱਲੇ ਨੇ ਆਪਣੀ ਪੂਰੀ ਸ਼ਿੱਦਤ ਨਾਲ ਇਸ ਕੱਪੜੇ ਨੂੰ ਲਹਿਰਾਇਆ ਤਾਂ ਜਾ ਕੇ ਕਿਧਰੇ ਪਤਾ ਲੱਗਾ ਕਿ ਇਹ ਕੱਪੜਾ ਕੁਝ ਹੋਰ ਨਹੀਂ ਬਲਕਿ ਚੰਨੀ ਦੇ ਗਲ ਵਿੱਚ ਲਪੇਟੀ ਚੁੰਨੀ ਸੀ, ਜੋ ਹੁਣ ਹਵਾ ਦੇ ਇਸ ਬੁੱਲੇ ਕਾਰਨ ਉੱਡਦੀ ਹੋਈ ਬਾਰੀ ਵਿੱਚੋਂ ਬਾਹਰ ਨਿਕਲ ਆਈ ਸੀ। ਮੇਰੀ ਚੁੰਨੀ! ਹਵਾ ਦੇ ਇਸ ਇੱਕਦਮ ਆਏ ਬੁੱਲੇ ਨੇ ਤਾਂ ਸੱਚਮੁੱਚ ਕਮਾਲ ਹੀ ਕਰ ਦਿੱਤਾ ਸੀ। ਚੁੰਨੀ ਬਾਰੀ ਥਾਣੀਂ ਬਾਹਰ ਉੱਡ ਜਾਣ ਕਰਕੇ ਇੱਕ ਵਾਰ ਫਿਰ ਤੋਂ ਮੈਨੂੰ ਆਪਣੇ ਚੰਨ ਦੇ ਦੀਦਾਰ ਨਸੀਬ ਹੋ ਚੱਲੇ ਸੀ। "ਵੇ ਉੱਥੇ ਖੜ੍ਹਾ ਕੀ ਵੇਖੀ ਜਾਨਾਂ, ਜਾ ਜਾ ਕੇ ਮੇਰੀ ਚੁੰਨੀ ਫੜ ਕੇ ਲਿਆ। ਚੁੰਨੀ ਖੁੱਸ ਜਾਣ ਦਾ ਡਰ ਚੰਨੀ ਦੇ ਚਿਹਰੇ 'ਤੇ ਸਾਫ਼ ਝਲਕ ਰਿਹਾ ਸੀ ਤੇ ਮੈਂ ਇਹ ਹਰਗਿਜ਼ ਨਹੀਂ ਸੀ ਚਾਹੁੰਦਾ ਕਿ ਉਸ ਦਾ ਹਰਦਮ ਖਿੜਿਆ ਰਹਿਣ ਵਾਲਾ ਚਿਹਰਾ ਇਸ ਮਾਮੂਲੀ ਜਿਹੀ ਚੁੰਨੀ ਕਰਕੇ ਉਦਾਸਿਆ ਜਾਵੇ। ਸੋ ਮੈਂ ਚੰਨੀ ਦੇ ਆਖੇ ਲੱਗ ਮਿਸ਼ਨ ਚੁੰਨੀ 'ਤੇ ਨਿਕਲ ਪਿਆ। ਉੱਡਦੀ ਉੱਡਦੀ ਚੰਨੀ ਦੀ ਚੁੰਨੀ ਪਤਾ ਨਹੀਂ ਕਿੱਧਰ ਜਾ ਲੁਕੀ ਸੀ। ਮੈਂ ਤਾਂ ਆਪਣੇ ਵੱਲੋਂ ਸਾਰੀ ਗਲੀ ਹੀ ਛਾਣ ਮਾਰੀ ਛੱਡੀ, ਪਰ ਚੰਨੀ ਦੀ ਚੁੰਨੀ ਮੈਨੂੰ ਕਿਧਰੇ ਵੀ ਨਜ਼ਰ ਨਾ ਆਈ। ਆਖਰ ਜਦ ਨਿੱਕਾ ਜਿਹਾ ਮੂੰਹ ਲੈ ਕੇ ਮੈਂ ਮੁੜ ਤੋਂ ਬਾਰੀ ਲਾਗੇ ਗਿਆ ਤਾਂ ਵੇਖਿਆ ਕਿ ਚੰਨੀ ਉੱਥੇ ਹੈ ਹੀ ਨਹੀਂ ਸੀ। ਸ਼ਾਇਦ ਮੇਰੇ ਚੁੰਨੀ ਲੱਭਣ ਦੌਰਾਨ ਉਸ ਨੂੰ ਥੱਲਿਓਂ ਕਿਸੇ ਨੇ ਹਾਕ ਮਾਰ ਦਿੱਤੀ ਸੀ। ਹੁਣ ਹੋਰ ਬਾਰੀ ਲਾਗੇ ਖੜ੍ਹੇ ਰਹਿਣਾ ਮੁਨਾਸਿਬ ਨਾ ਸਮਝਦੇ ਹੋਏ ਮੈਂ ਉੱਥੋਂ ਰਵਾਨਾ ਹੋਣ ਦੀ ਕੀਤੀ। ਜਾਂਦੇ ਜਾਂਦੇ ਵੀ ਪਿੱਛੋਂ ਖੁੱਲ੍ਹੀ ਬਾਰੀ ਦਾ ਖੜਾਕ ਮੇਰੇ ਕੰਨੀਂ ਪੈ ਰਿਹਾ ਸੀ, ਜਿਵੇਂ ਕਹਿ ਰਿਹਾ ਹੋਵੇ ਕਿ ਚੰਦਰਿਆ, ਚੁੰਨੀ ਤਾਂ ਲੁਹਾ ਕੇ ਜਾ। ਸਾਰੇ ਰਸਤੇ ਮੈਂ ਇਹੀ ਸੋਚਦਾ ਰਿਹਾ ਕਿ ਪਤਾ ਨਹੀਂ ਉਹ ਚੁੰਨੀ ਕਿੱਥੇ ਗਵਾਚ ਗਈ। ਜੇ ਉਹ ਚੁੰਨੀ ਚੰਨੀ ਦੀ ਮਨਪਸੰਦ ਹੋਈ ਤਾਂ ਭਲਕੇ ਮੈਂ ਚੰਨੀ ਨੂੰ ਕੀ ਜਵਾਬ ਦੇਵਾਂਗਾ? ਖੌਰੇ ਕੀ ਸੋਚੇਗੀ ਚੰਨੀ ਮੇਰੇ ਬਾਰੇ? ਕਹੇਗੀ ਮੈਂ ਕਿੰਨਾ ਜਿੱਲੜ ਜਿਹਾ ਹਾਂ। ਉੱਦਾਂ ਤਾਂ ਉਹਨੂੰ ਵੇਖਣ ਦਾ ਮਾਰਾ ਅੱਡੀਆਂ ਚੁੱਕ ਚੁੱਕ ਵੀ ਬਾਰੀ ਵਿੱਚੋਂ ਝਾਕਦਾ ਰਹਿਨਾਂ, ਪਰ ਜਦੋਂ ਅਸਲ ਅੱਡੀਆਂ ਦੀ ਲੋੜ ਪੈਂਦੀ ਤਾਂ ਭੱਜਣ ਦੀ ਬਜਾਏ ਬੁੱਤ ਬਣਿਆ ਤਮਾਸ਼ਾ ਵੇਖਦਾ ਰਹਿਨਾਂ। ਪਰ ਕਰਨ ਨੂੰ ਮੈਂ ਕਰਦਾ ਵੀ ਕੀ? ਹੁਣ ਸਾਰੀ ਦਿਹਾੜੀ ਤਾਂ ਉੱਥੇ ਰਹਿ ਵੀ ਨਹੀਂ ਸੀ ਸਕਦਾ। ਜੇ ਕੋਈ ਬੰਦਾ ਜਾਂ ਜਨਾਨੀ ਮੈਨੂੰ ਵੇਖ ਲੈਂਦਾ ਤਾਂ ਸੌ ਸਵਾਲ ਪੁੱਛਦਾ ਤੇ ਮੇਰੇ ਤੋਂ ਤਾਂ ਉਹਨਾਂ ਦੇ ਸਵਾਲਾਂ ਦਾ ਜਵਾਬ ਵੀ ਨਹੀਂ ਸੀ ਦੇ ਹੋਣਾ। ਉੱਤੋਂ ਘਰ ਜਾਣ ਲਈ ਵੀ ਤਾਂ ਮੈਨੂੰ ਦੇਰ ਹੋ ਰਹੀ ਸੀ। ਜੇ ਹੋਰ ਥੋੜ੍ਹੀ ਦੇਰ ਉੱਥੇ ਰੁਕ ਜਾਂਦਾ ਤਾਂ ਕਿਸੇ ਨਾ ਕਿਸੇ ਦਾ ਸ਼ੱਕ ਹੋ ਜਾਣਾ ਸੀ। ਮੈਂ ਸੋਚਿਆ ਕਿ ਹੋਰ ਦੀ ਵੀ ਛੱਡ ਮਨਾ, ਮਾਮੇ ਦੀ ਸੋਚ, ਉਹ ਤਾਂ ਹੈ ਹੀ ਵੀ ਬਾਹਲਾ ਸ਼ੱਕੀ। ਚੱਲ ਮਨਾ, ਹੁਣ ਸਿੱਧਾ ਘਰ ਚੱਲ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ ਤੇ ਕਹਾਣੀ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਇਹ ਕਹਾਣੀ ਸਿਮਰਨ ਲੁਧਿਆਣਵੀ ਵੱਲੋਂ ਲਿਖੀ ਗਈ ਹੈ। ਧੰਨਵਾਦ।